ਪਿੰਡ ਫਲੇੜੇ। ਮੱਝਾਂ ਤੇ ਸਿੰਗ ਵੀ ਰਹੇ ਨੇ ਤੇ ਮੱਝਾਂ ਵੇਚਣ ਵਾਸਤੇ ਨੇ। ਅੰਕਲ ਹੈ ਨਹੀਂ ਸੀ ਘਰੇ, ਸਿੰਗ ਵੀ ਆਪਾਂ ਕਰਤੇ ਤੇ ਅੰਕਲ ਨੇ ਫੋਨ ਕਰਿਆ ਸੀ, ਕਹਿੰਦੇ ਵੀ ਮੱਝਾਂ ਆਪਾਂ ਵੇਚਣ ਵਾਸਤੇ ਨੇ ਤੇ ਆਪਾਂ ਵੀਡੀਓ ਤਾਂ ਕਰਕੇ ਪਾਈ ਆ। ਮੈਂ ਕਿਹਾ ਚਲੋ ਲਾਈਵ ਹੀ ਹੋ ਜਾਂਦੇ ਆ, ਬਹੁਤ ਸਮਾਂ ਘੱਟ ਹੁੰਦਾ ਮੇਰੇ ਕੋਲੇ ਲਾਈਵ ਹੋਣ ਵਾਸਤੇ ਤੇ ਵੀਡੀਓ ਤੇ ਪਾਉਣੀ ਸੀ। ਤੇ ਸਿੰਗ ਵੀ ਬਣਾਏ ਨੇ, ਸਿੰਗਾਂ ਦੀ ਵੀਡੀਓ ਵੀ ਪਾਉਂਗਾ, ਠੀਕ ਹੈ, ਕਿਵੇਂ ਦੇ ਸਿੰਗ ਸੀ। ਤੇ ਮੱਝਾਂ ਦੁੱਧ ਵਾਲੀਆਂ ਮੱਝਾਂ ਨੇ, ਜੇ ਕੋਈ ਵੀਰ ਭਰਾ ਦੁੱਧ ਦਾ ਸ਼ੌਂਕੀ ਹੋਇਆ ਤੇ ਕਿਸੇ ਨੇ ਝੋਟੀ ਲੈਣੀ ਹੋਈ ਜਾਂ ਇੱਕ ਮੱਝ ਲੈਣੀ ਹੋਈ, ਝੋਟੀ ਮੈਂਹ ਲੈਣੀ ਹੋਈ, ਅੰਕਲ ਨਾਲ ਕਰ ਲਿਓ ਗੱਲ, ਨੰਬਰ ਦੇ ਦੂੰਗਾ ਮੈਂ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਠੀਕ ਹੈ ਜੀ। ਤੇ ਤੁਹਾਨੂੰ ਵੀ ਦਿਖਾਉਂਦੇ ਆ, ਪਹਿਲਾਂ ਝੋਟੀ ਦਿਖਾਉਂਦੇ ਆ। ਝੋਟੀ ਦੇਖ ਲਓ, ਝੋਟੀ ਵੀ ਚੰਗੀ ਹੈ। ਆਹ ਝੋਟੀ ਹੈ, ਇਹਦੇ ਸਿੰਗ ਵੀ ਕਰੇ ਨੇ ਆਪਾਂ ਨੇ, ਵੇਚਣ ਵਾਸਤੇ ਨੇ, ਠੀਕ ਹੈ ਜੀ। ਸਿੰਗ ਵੀ ਦਿਖਾ ਦਾਂਗੇ ਪਹਿਲਾਂ ਕਿਹੋ ਜਿਹੀ ਸੀ। ਤੇ ਆਹ ਥਣ ਤੁਸੀਂ ਆਪ ਚੈੱਕ ਕਰ ਲਓ। ਬਾਕੀ ਚੋਈਆਂ ਵੀ ਲੇਟ ਹੀ ਹੁੰਦੀਆਂ ਨੇ ਇਹਨਾਂ ਨੇ, ਇਹ ਅੱਠ ਸਾਢੇ ਸੱਤ ਵਜੇ ਚੋਂਦੇ ਨੇ, ਹਜੇ ਕੁਛ ਵੀ ਨਹੀਂ। ਡੰਗ ਤੇ ਵੀਡੀਓ ਦੇਖ ਲਓ ਤੁਸੀਂ, ਬਣਦੀਆਂ ਬਹੁਤ ਨੇ। ਪਹਿਲਾ ਸੂਆ, ਤੁਸੀਂ ਆਪ ਹੀ ਚੈੱਕ ਕਰ ਲਓ, ਥਣ ਦੇਖ ਲਓ, ਰੁੱਗ ਰੁੱਗ ਦਾ ਥਣ ਆ ਜਿਹੜਾ ਕਹਿੰਦੇ ਹੁੰਦੇ ਨੇ। ਬਾਕੀ ਹਜੇ ਤਾਂ ਕੁਛ ਵੀ ਨਹੀਂ ਦਿਖਾਈ ਦਿੰਦੀਆਂ ਇਹ, ਕਿਉਂਕਿ ਚੋਈਆਂ ਨੂੰ ਹੀ ਹਜੇ ਹੁਣ ਸਾਢੇ ਗਿਆਰਾਂ ਵੱਜ ਗਏ, ਸਾਢੇ ਅੱਠ, ਨੌ, ਦਸ, ਗਿਆਰਾਂ, ਦੋ ਤਿੰਨ ਘੰਟੇ ਹੋਏ ਨੇ ਚੋਈਆਂ ਨੂੰ। ਤੇ ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਝੋਟੀ ਕੀ ਕੁਆਲਿਟੀ ਦੀ ਆ, ਠੀਕ ਹੈ ਜੀ। ਆਹ ਝੋਟੀ ਆ, ਆਹ ਇਹਦਾ ਬੱਚਾ, ਆਹ ਬੱਚਾ ਇਹਦਾ, ਬੱਚਾ ਵੀ ਨੇੜੇ ਤੋਂ ਦਿਖਾ ਦਿੰਦਾ ਤੁਹਾਨੂੰ। ਨਾੜੂਆ ਹੈ ਨਹੀਂ ਇਹਦੇ, ਹੈਗਾ ਇਹਦਾ ਦਸ ਪੰਦਰਾਂ ਦਿਨਾਂ ਦਾ। ਤੇ ਆਹ ਉਹਦਾ ਮੱਝ ਦਾ, ਜਿਹੜੀ ਝੋਟੀ ਮੈਂ ਤੁਹਾਡੇ ਨਾਲ ਗੱਲ ਕਰੀ ਸੀ, ਤੇ ਝੋਟੀ ਮੱਝ ਦਾ ਜਿਹੜੀ ਦਾ ਸਿੰਗ ਬਣਾਇਆ, ਉਹ ਸਿੰਗ ਵੀ ਦਿਖਾ ਦਾਂਗੇ ਤੁਹਾਨੂੰ ਵੀ ਸਿੰਗ ਕਿਹੋ ਜਿਹਾ ਸੀ। ਤੇ ਬਾਕੀ ਤੁਹਾਨੂੰ ਮੱਝ ਵੀ ਦਿਖਾਉਂਦੇ ਆ ਉਹ ਜਿਹੜੀ ਦਾ ਸਿੰਗ ਕਰਿਆ, ਝੋਟੀ ਮੈਂ ਜਿਹੜੀ ਨਾਲ ਜਿਹੜੀ ਬਾਰੇ ਤੁਹਾਡੇ ਨਾਲ ਗੱਲ ਕਰਦੇ ਆ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਮੱਝ ਵੀ, ਤੇ ਮੱਝ ਵੀ ਦੇਖ ਸਕਦੇ ਹੋ ਤੁਸੀਂ, ਆਹ ਚੈੱਕ ਕਰ ਲਓ, ਆਹ ਮੱਝ ਆ ਉਹ ਜਿਹੜੀ ਦਾ ਸਿੰਗ ਕਰਿਆ। ਆਹ ਮੱਝ ਹੈ, ਆਹ ਸਿੰਗ ਆ। ਦੁੱਧ ਪੀਣ ਵਾਲੇ ਨੇ ਬਹੁਤ ਚੰਗੀ ਆ ਦੁੱਧ ਪੀਣ ਵਾਸਤੇ, ਠੀਕ ਹੈ ਜੀ। ਆਹ ਮੱਝ ਆ, ਆਹ ਇਹਦਾ ਬੱਚਾ ਜਿਹੜਾ ਬੈਠਾ, ਤੇ ਮੁੱਲ ਦੁੱਧ ਕਿੰਨਾ, ਮੁੱਲ ਕਿੰਨਾ, ਉਹ ਮਾਲਕ ਨਾਲ ਕਰ ਲਿਓ। ਮਾਲਕ ਦਾ ਨੰਬਰ ਦੇਊਂਗਾ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਮਾਲਕ ਨਾਲ ਕਰਕੇ ਗੱਲ ਸਾਰੀ ਡਿਟੇਲ ਲੈ ਲਿਓ ਇਹਨਾਂ ਬਾਰੇ ਵੀ ਕਿੰਨਾ ਦੁੱਧ ਹੈ, ਕੀ ਮੁੱਲ ਬਾੜੀ ਹੈ, ਝੋਟੀ ਦਾ ਮੁੱਲ ਤੇ ਮੱਝ ਦਾ ਮੁੱਲ, ਉਹ ਤੁਸੀਂ ਪਤਾ ਕਰ ਲਿਓ ਆਪ, ਠੀਕ ਹੈ ਜੀ। ਤੇ ਮੈਂ ਸਿੰਗ ਕਰਨ ਆਇਆ ਸੀ ਅੰਕਲ ਕੇ, ਮੈਂ ਬਹੁਤ ਟਾਈਮ ਤੋਂ ਆਉਣਾ ਉਰੇ, ਅੱਠ ਦਸ ਸਾਲ ਹੋ ਗਏ ਮੈਨੂੰ ਆਉਂਦੇ ਨੂੰ ਉਰੇ। ਤੇ ਤਾਂ ਕਰਕੇ ਅੰਕਲ ਕਹਿੰਦਾ ਵੀਡੀਓ ਵੀ ਪਾ ਦੇ, ਕੋਈ ਚੱਕਰ ਵਾਲੀ ਗੱਲ ਨਹੀਂ, ਤੇ ਮੁੱਲ ਬਾੜੀ ਮੈਂ ਆਪੇ ਕਰ ਦੂੰਗਾ। ਜੇ ਅੰਕਲ ਹੁੰਦੇ ਤਾਂ ਵੀਡੀਓ 'ਚ ਕਰਵਾ ਹੀ ਦਿੰਦੇ ਮੁੱਲ ਤੁਹਾਨੂੰ। ਤੇ ਬਾਕੀ ਤੁਸੀਂ ਆਪ ਕਰ ਲਿਓ ਗੱਲਬਾਤ ਮਾਲਕ ਦੇ ਨਾਲ, ਠੀਕ ਹੈ। ਮੱਝਾਂ ਤਾਂ ਹੋਰ ਵੀ ਕਈ ਨੇ ਇਹਨਾਂ ਕੋਲ ਵੇਚਣ ਵਾਲੀਆਂ, ਪਰ ਆਪਾਂ ਨੂੰ ਆਹ ਦੋ ਦਾ ਪਤਾ ਸੀ, ਦੋ ਹੀ ਤੁਹਾਨੂੰ ਦਿਖਾਤੀਆਂ, ਠੀਕ ਹੈ ਜੀ। ਤੇ ਬਾਕੀ ਸਾਰੀ ਡਿਟੇਲ ਲੈ ਲਿਓ ਮਾਲਕ ਨਾਲ ਗੱਲ ਕਰਕੇ। ਤੇ ਹਾਂ, ਪਹਿਲਾਂ ਸਿੰਗ ਕਿਹੋ ਜਿਹੇ ਸੀ ਤੇ ਹੁਣ ਸਿੰਗ ਕਿਹੋ ਜਿਹੇ ਨੇ, ਪਹਿਲਾਂ ਵਾਲੇ ਸਿੰਗਾਂ ਦੀ ਵੀ ਵੀਡੀਓ ਪਾਵਾਂਗੇ, ਤੇ ਹੁਣ ਤੁਸੀਂ ਨੇ ਦੇਖ ਹੀ ਲਿਆ ਵੀ। ਮਿਲਦੇ ਆ ਫਿਰ। ਹਾਂਜੀ, ਤੇ ਮਿਲਦੇ ਆ ਫਿਰ ਛੇਤੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।